ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚੋਂ ਹੈ ਤੇ ਜਿਸ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਵੀਰ ਦਾ ਵਪਾਰ ਦਾ ਕੰਮ ਹੈ ਤੇ ਰੂਟੀਨ ਦੇ ਵਿੱਚ ਬਾਈ ਕੋਲੇ ਨਾ ਮੱਝਾਂ ਤੇ ਗਾਵਾਂ ਆਉਂਦੀਆਂ ਰਹਿੰਦੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਨਗ ਤੁਹਾਨੂੰ ਗਾਵਾਂ ਦੇ ਦਿਖਾਉਣੇ ਹੈਗੇ। ਚੰਗੀਆਂ ਗਾਵਾਂ ਹੈ, ਦੋ ਗਾਵਾਂ ਇਹਨਾਂ ਦੇ ਵਿੱਚ ਸੂਣ ਵਾਲੀਆਂ ਤੇ ਇੱਕੋ ਪਰਲੇ ਪਾਸੇ ਜਿਹੜੀ ਗਾਂ ਖੜੀ ਹੈ ਉਹ ਸੂਈ ਸਵਾਈ ਹੈ। ਸੋਨੂੰ ਤਿੰਨਾਂ ਦੇ ਵਿੱਚੋਂ ਜਿਹੜਾ ਵੀ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ ਹੈ ਤੇ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਲੈ ਲਾਂਗੇ ਤੇ ਨੰਬਰ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਬਾਈ ਨੂੰ ਕਾਲ ਕਰ ਲਿਓ। ਆਈ ਬਾਈ ਗੁਰਪ੍ਰੀਤ ਸਾਹਮਣੇ। ਹੋਰ ਬਾਈ ਠੀਕ ਠਾਕ ਹੋ?
ਠੀਕ ਹੈ, ਠੀਕ ਹੈ ਬਾਈ।
ਨੰਬਰ ਬੋਲ ਦੇ ਬਾਈ ਪਹਿਲਾਂ ਆਪਣਾ।
ਨੰਬਰ ਆਪਣਾ 62830 38895।
62830 38895।
ਹਾਂ, 38895।
ਇਹ ਫਿਰ ਹੁਣ ਗਾਵਾਂ ਦਾ ਦੁਬਾਰੇ ਸਟਾਰਟ ਕਰਤਾ ਹੁਣ ਕਿ?
ਹਾਂ, ਨਹੀਂ ਆਪਾਂ ਲਈ ਉਹਨੇ ਪਹਿਲਾਂ ਥੋੜਾ ਕੰਮ ਜਾਂ ਤੂੜੀ ਤਾੜੀ ਕਣਕ ਦੀ ਸਾਂਭਣ ਕਰਕੇ ਥੋੜਾ ਉਦੋਂ ਘਟਾ ਦਿੱਤਾ ਸੀਗਾ।
ਅੱਛਾ, ਆਉਂਦੀਆਂ ਤਾਂ ਆਪਣੇ ਕੋਲ ਮੱਝਾਂ ਵੀ ਹੈ।
ਹਾਂ, ਉਦੋਂ ਕੰਮ ਹਾਂ, ਮੱਝਾਂ ਵੀ ਆਉਂਦੀਆਂ ਗਈਆਂ। ਹਾਂ, ਮੱਝਾਂ ਵੀ ਕੱਲ੍ਹ ਹੀ ਵੇਚੀਆਂ, ਦੋ ਸੀਗੀਆਂ ਸੂਣ ਵਾਲੀਆਂ।
ਅੱਛਾ ਅੱਛਾ,
ਹਾਂ, ਦੋ ਗਾਂਆਂ ਅੱਜ ਤੜਕੇ ਸਵੇਰੇ ਸੇਲ ਹੋ ਗਏ, ਇੱਕ ਤਾਂ ਹੁਣੀ ਲੈ ਕੇ ਲਾਲ ਗਾਂ।
ਤੇਜ਼ੀ ਹੈ ਮੱਝਾਂ ਦੀ, ਵਧੀਆ ਵਿਕੀ ਜਾਂਦੀਆਂ।
ਬਸ ਠੀਕ ਹੈ, ਵਧੀਆ ਵਿਕੀ ਜਾਂਦੇ ਆ ਜੀ।
ਅੱਜ ਫਿਰ ਤਿੰਨ ਆ ਗਏ।
ਹਾਂ, ਤਿੰਨ ਨਗ ਹੈ ਜੀ।
ਇਹ ਡਿਟੇਲ ਬਾਰੇ ਇਧਰੋਂ ਦੱਸ ਦੇ ਬਈ, ਪਹਿਲੀ ਆ ਗਾਂ ਦੀ ਕੀ ਡਿਟੇਲ ਹੈਗੀ?
ਇਹ ਦੂਜਾ ਸੂਆ ਸੂੰਦੀ ਹੈ ਬੱਚੀ ਜੀ ਆਪਣੀ ਇਹ।
ਦੂਜਾ ਸੂਆ ਸੂੰਦੀ ਹੈ, ਕਹਿ ਕੇ ਦਿਨ ਲੈ ਜੂ ਬਾਈ?
ਹਾਂ, ਗੱਭਣ ਹੈ ਜੀ। ਇਹ ਲੈ ਜਾਊ ਹਫਤਾ 10 ਦਿਨਾਂ ਜੀ, ਕੱਚੀ ਹੈ।
ਹਫਤਾ 10 ਦਿਨਾਂ ਦੀ ਕੱਚੀ ਹੈ। ਦੁੱਧ ਪਹਿਲੇ ਸੂਏ
ਹਾਂ, ਪਹਿਲੇ ਸੂਏ 27 28 ਲੀਟਰ ਦੱਸਿਆ ਮਾਲਕਾਂ ਨੇ ਜੀ ਇਹਦਾ।
27-28 ਕਿਲੋ ਪਹਿਲੇ ਸੂਏ ਹੈ
ਹਾਂ,
ਦੋਸਤੋ, 27-28 ਕਿਲੋ ਪਹਿਲੇ ਸੂਏ ਦਿੱਤਾ ਹੈ। ਤੇ ਐਤਕੀ ਕੋਈ ਉਮੀਦ ਗੁਰਪ੍ਰੀਤ ਬਾਈ ਤੋਂ?
ਹੈਗੀ ਜੀ, 30 ਤੋਂ ਬਾਹਰ ਹੀ ਚਾਹੀਦਾ ਹੈਗਾ, ਆਪ 30 ਮੰਨ ਕੇ ਲੈ ਕੇ ਜਾਓ ਬੰਦਾ।
ਕੱਟ ਵਾਲਾ ਹਵਾਨਾ ਹੈ ਤੇ ਹਲੇ 10 ਦਿਨ ਬਾਈ ਕਹਿੰਦਾ ਪਏ ਆ ਸੂਣ ਦੇ ਵਿੱਚ ਤੇ ਬੱਚੀ ਨੇ ਬਹੁਤ ਸੋਹਣਾ ਬਣਨਾ ਹੈ ਤੇ ਤਿਆਰੀ ਬੱਚੀ ਦੀ ਹੁਣ ਵੀ ਚੰਗੀ ਹੈਗੀ ਆ, ਕੰਨਾਂ ਕੋਨਾਂ ਦੀ ਸੋਹਣੀ ਹੈ, ਬੋਦੀ ਵਾਲੀ ਬੱਚੀ ਹੈ। ਤੇ ਪਹਿਲਾਂ ਮੈਂ ਤੁਹਾਨੂੰ ਖੜੀ ਦੇ ਥਣ ਚੈੱਕ ਕਰਾ ਦੇਣਾ। ਆਹ ਦੇਖੋ ਨਾੜੇ ਹਵਾਨੇ ਦੇ ਉੱਪਰ ਨਾ ਨਾੜਾਂ ਨੂੜਾਂ ਧਿਆਨ ਨਾਲ ਦੇਖ ਲਿਓ। ਤੋਰ ਦੇ ਬਾਈ ਇਹਨੂੰ ਗੁਰਪ੍ਰੀਤ।
ਇਹਦੇ ਉੱਤੋਂ ਪੋਲੀ ਵੀ ਨਹੀਂ ਹੋਈ ਬੱਚੀ ਪੂਰਾ ਵੀ।
ਆਹ ਦੇਖੋ ਅਗਲੇ ਪਾਸਿਓਂ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਹੈ ਬੈੱਡ ਦਾ ਤੇ ਬੇਲ ਵੀ ਚੰਗੀ ਹੈ ਬੈੱਡ ਦੀ, ਕੱਦ ਕਾਠ ਵੀ ਠੀਕ ਹੈਗਾ। ਆਹ ਦੇਖੋ ਤੁਸੀਂ ਇੱਥੇ ਦੇਖਿਆ, ਇੱਥੇ ਜੱਜ ਕਰਿਓ ਤੁਸੀਂ ਬੱਚੀ ਨੂੰ। ਵਜਨ ਵਾਲੇ ਪਾਸੇ ਪੂਰੇ ਭਾਰੀ ਵਜਨ ਦੀ ਬੈੜ ਹੈਗੀ। ਮੈਂ ਦੂਜੀ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਹਵਾਨਾ ਦਿਖਾਉਣਾ, ਥਣ ਥੁਣ ਦੇਖ ਲਿਓ ਧਿਆਨ ਨਾਲ, ਥਣ ਥੁਣ ਸੋਹਣਾ ਲੱਗਿਆ ਬੱਚੀ ਨੂੰ, ਪ੍ਰਿੰਟ ਵੀ ਚੰਗਾ। ਲੈ ਚੱਲ ਬਾਈ, ਆ ਲਓ। ਹਵਾਨਾ ਨਾ ਫਿਟਿੰਗ ਵਾਲਾ ਹੈ ਤੇ ਤੁਸੀਂ ਇਹ ਮੰਨਿਓ ਵੀ ਜਦੋਂ ਨੂੰ ਸੂਣਾ ਤਿਆਰੀ ਚੰਗੀ ਕਰਕੇ ਸੂਗੀ ਤੇ ਹੁਣ ਵੀ ਸੋਹਣਾ ਹਵਾਨਾ ਦੀਂਦਾ ਹੈਗਾ। ਥਣਾਂ ਦੇ ਵਿੱਚ ਵਿੱਥ ਵਿੱਥ ਵੀ ਪੂਰੀ ਹੈਗੀ। ਗੁਰਪ੍ਰੀਤ ਰੇਟ ਬਾਈ ਇਹਦਾ
ਰੇਟ ਆ 140 ਹੈ ਜੀ ਆਪਣਾ,
ਦੇਣੀ ਕਿੱਥੋਂ ਤੱਕ ਹੈ?
ਉਹ ਚੋਂ ਮਾਨਤਾਨ ਕਰ ਦਾਂਗੇ ਜੀ ਆਪਾਂ, ਕੋਈ ਨਾ।
ਇਹਦੇ ਜ਼ਮਾਨਤਾਂ ਕਰ ਦਿਓਗੇ?
ਹਾਂ,
ਇਹ ਆਈ ਫਾਰਮ ਦੇ ਵਿੱਚੋਂ ਹੈ ਕਿ ਘਰੋਂ ਲਈ ਕਿਤੋਂ?
ਨਹੀਂ ਘਰੋਂ ਹੀ ਲਈਏ ਕਿਸੇ ਬੰਦੇ ਤੋਂ।
ਘਰੋਂ ਲਈ ਹੈਗੀ।
ਹਾਂ, ਉਹ ਤੋਕੜ ਲੈ ਕੇ ਆਇਆ ਸੀ ਬੰਦਾ, ਕਹਿੰਦਾ ਆਪਣੇ ਰਿਸ਼ਤੇਦਾਰਾਂ ਚੋਂ ਲੈ ਕੇ ਆਇਆ ਸੀਗਾ, ਫਾਰਮ ਚੋਂ।
ਅੱਛਾ ਅੱਛਾ ਅੱਛਾ,
ਹਾਂ, ਰਿਸ਼ਤੇਦਾਰ ਚੋਂ ਆਈ ਸੀ ਉਹਦੇ ਬੰਦੇ ਕੋਲੇ।
ਠੀਕ ਹੈ। 1,40,000 ਮੁੱਲ ਹੈ।
ਹਾਂ, ਮੁੱਲ 140, ਇੱਕ ਤੀਹ ਦੀ ਛੱਡ ਦਾਂਗੇ ਜੀ ਆਪਾਂ।
ਕਰਦੇ ਨੱਟ ਫਾਟੀ ਕਰਦੇ ਫਿਰ 1,30,000 ਦੀ।
ਹਾਂ,
ਦੱਸਿਓ, ਦੂਜੀ ਵੱਛੀ ਦੱਸਿਓ ਕਰਾਂ।
ਇਹ ਪਹਿਲਾ ਸੂਆ ਸੂੰਦੀ ਹੈ ਜੀ ਇਹ।
ਕਹਿ ਦਿਨ ਲੈ ਜੂ ਬਾਈ ਇਹ?
ਮਾਲਕਾਂ ਦਾ ਕਹਿੰਦੇ ਹਜੇ 9 ਮਹੀਨੇ 10 ਦਿਨ ਹੋਇਆ ਹੈਗਾ, ਇਹ ਤਾਂ 20 ਦਿਨ ਪਏ ਆ। ਵੀ ਗੱਲ ਕਰ ਵੀ ਲੈਂਦੀ ਨਹੀਂ ਇੰਨੇ ਦਿਨ ਜੀ ਇਹ।
ਅੱਛਾ, ਮਾਲਕ ਕਹਿੰਦੇ 20 ਦਿਨ ਪਏ ਆ?
ਮਾਲਕ ਤਾਂ ਕਹਿੰਦੇ ਕੱਲ੍ਹ ਹੀ ਆਪਣੇ ਬੱਚੇ 20 ਦਿਨ ਕਹਿੰਦੇ ਮਾਲਕ ਤਾਂ ਜੀ।
ਅੱਛਾ।
ਵੀ ਅੱਗੇ 9 ਮਹੀਨੇ 10 ਦਿਨ ਹੀ, ਆਹ 8 ਮਹੀਨੇ 10 ਦਿਨ ਹੀ ਹੋਇਆ ਜੀ।
ਅੱਛਾ।
8 ਮਹੀਨੇ 10 ਦਿਨ ਵੀ 9 ਮਹੀਨੇ ਪੂਰੇ ਨਹੀਂ ਹੋਏ ਇਹਦੇ।
ਠੀਕ ਹੈ। ਤੇ 20 ਦਿਨ ਤਾਂ ਹੀ ਲੈਂਦੀ ਫਿਰ ਵੱਛੀ ਹਲੇ।
ਹਾਂ, ਵੀ ਲੈਂਦੀ ਨਹੀਂ ਹਫਤਾ ਕਦੇ, ਬਸ 6-7 ਦਿਨ ਹਫਤੇ ਕਦੇ, ਬਸ ਇੰਨੇ ਕੁ ਦਿਨ ਲੈਂਦੀ।
ਹਾਂ, ਤੋਰੀਂ ਬਾਈ ਇਹਨੂੰ। ਦੋਸਤੋ, ਵੱਛੀ ਨਾ ਬਹੁਤ ਸੋਹਣੀ ਭਰੀ ਹੈ ਤੇ ਪਹਿਲਾ ਸੂਆ ਸੂੰਦੀ ਹੈਗੀ ਤੇ ਵਿੱਥ ਬਹੁਤ ਚੰਗੀ ਆ ਥਣਾਂ ਦੇ ਵਿੱਚ ਇਹਦੀ, ਤੇ ਹਵਾਨਾ ਇਹਦਾ ਵੀ ਪੂਰਾ ਫਿਟਿੰਗ ਵਾਲਾ ਹੈਗਾ।
ਅੱਗੋਂ ਮੂਹਰੋਂ
ਆਹ ਦੇਖੋ ਤੁਸੀਂ ਧਿਆਨ ਨਾਲ, ਆਹ ਦੇਖੋ ਧੱਕ ਨਾ ਅਗਲੇ ਪਾਸੇ ਵੀ ਪੂਰੀ ਆ, ਧੁੰਨੀ ਦੇ ਨਾਲ ਜਾਂਦੀ ਹੈ ਵੱਛੀ ਤੇ ਹਵਾਨਾ ਇਹ ਮਗਰਲੇ ਸਾਈਡ ਤੋਂ ਹੀ ਬਹੁਤ ਸੋਹਣਾ ਤੇ ਚੰਗਾ ਦਿਖਾਉਂਦੀ ਹੈਗੀ ਵੱਛੀ।
ਅੱਗੋਂ ਮੂਹਰੋਂ ਪੂਰੀ ਫੁੱਲ ਭਰੀ ਹੈ।
ਆ ਦੇਖਿਓ ਤੁਸੀਂ ਇੱਥੇ ਫੁੱਟ ਫੁੱਟ ਵਾਂਗੂ ਨਾ ਮਗਰਲੇ ਥਣਾਂ ਦੀ ਵਿੱਥ ਆ ਜਿਹੜੀ ਆ, ਤਾਂ ਇੱਥੇ ਧਿਆਨ ਲੈ ਲਿਓ ਤੁਸੀਂ। ਆਹ ਫੋਟ ਜੀ ਚੱਲਦੀ ਤਾਂ ਨਹੀਂ ਹੈਗੀ?
ਨਹੀਂ ਚੱਲਦੀ ਨਹੀਂ ਜੀ।
ਠੀਕ ਹੈ।
ਵਧੀਆ ਹੱਥੀਂ ਚਵਾਈ ਵਾਲਾ ਥਣ ਲੱਗਿਆ ਹੈਗਾ।
ਆਹ ਦੇਖੋ ਥਣ ਦੇਖਿਓ ਤੁਸੀਂ ਇੱਥੇ, ਇੱਥੇ ਜੱਜ ਕਰਿਓ, ਮੈਂ ਤੁਹਾਨੂੰ ਨਾ ਕੋਲੋਂ ਦਿਖਾਉਣਾ ਥਣਾਂ ਨੂੰ। ਆਹ ਦੇ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਇੱਕੋ ਜਿਹੇ ਥਣ ਹੈਗੇ ਵੱਛੀ ਦੇ ਤੇ ਕੱਦ ਵੀ ਚੰਗਾ ਵੱਛੀ ਦਾ, ਬੇਲ ਵੀ ਬਹੁਤ ਲੰਮੀ ਹੈ ਤੇ ਪ੍ਰਿੰਟ ਵੀ ਸੋਹਣਾ ਵੱਛੀ ਦਾ, ਚਮਕ ਵਾਲੀ ਵੱਛੀ ਹੈ ਇਹ। ਆਹ ਦੇਖੋ, ਤੇ ਤੁਰਿਆ ਨਹੀਂ ਜਾਂਦਾ ਵੱਛੀ ਤੋਂ ਤੇ ਹਲੇ ਹਫਤੇ ਤੱਕ ਮਾਲਕ ਦਾ ਕਹਿੰਦੇ ਜਿੱਥੋਂ ਆਈ ਆ ਬਾਈ ਕਹਿੰਦਾ 20 ਦਿਨ ਕਹਿੰਦੇ ਆ, ਪਰ ਹਫਤਾ 7-8 ਦਿਨ ਤਾਂ ਆਰਾਮ ਦੇ ਨਾਲ ਹਲੇ ਲੈ ਜੂਗੀ। ਧੱਕ ਨਾ ਤੁਸੀਂ ਇੱਥੇ ਦੇਖਿਓ ਵੱਛੀ ਦੀ, ਆ ਦੇਖਿਓ।
ਹਜੇ ਉੱਤੋਂ ਉੱਤੋਂ ਹਜੇ ਪੋਲੀ ਪੂਲੀ ਨਹੀਂ ਹੋਈ ਹੈ ਜੀ।
ਹਾਂ,
ਹਫ਼ਤਾ
ਆਹ ਦੇਖਿਓ ਇੱਥੇ। ਇਹਦਾ ਰੇਟ ਫਿਰ
ਇਹਦਾ ਇੱਕ 20 ਹੈ ਜੀ ਮੁੱਲ ਇਹਦਾ ਆਪਣਾ।
1,20,000।
ਹਾਂ ਜੀ, ਕਰ ਦਾਂਗੇ, ਇੱਕ 15 ਹੀ ਦੇ ਦਾਂਗੇ।
ਕੋਈ ਰਿਆਤ 1.15 ਦੀ।
ਹਾਂ, ਬਾਕੀ ਆਪਣੀ ਵੀਡੀਓ ਦੇਖ ਕੇ ਉਹਨਾਂ ਹੋਰ ਵੀ ਰਿਆਇਤ ਕਰ ਦਾਂਗੇ ਜੀ ਆਪਾਂ।
ਠੀਕ ਹੈ ਜੀ। ਆਹਾ ਵੱਛੀ ਬਾਈ
ਇਹ ਪਹਿਲਾ ਸੂਆ ਸੂਈ ਹੋਈ ਹੈ ਜੀ।
ਕਹਿ ਦਿਨਾਂ ਦੀ ਸੂਈ ਆ ਬਾਈ
ਇਹਦਾ ਤੀਜਾ ਕਿਤੇ ਸੂਈ ਨੂੰ ਹਜੇ ਜੀ।
ਇਹ? ਫਿਰ ਹੁਣ ਚੋਤੀ ਕੇ ਕਿਵੇਂ ਲੱਗਦਾ?
ਇਹ ਚੋਤੀ ਬੰਦੇ ਆਏ ਸੀਗੇ, ਚੋ ਕੇ ਦੇਖ ਲਈਏ, ਚੋ ਕੇ ਵਗ ਗਏ ਉਹ।
ਮਗਰ ਬੱਚਾ ਇਹਦੇ ਆਹ ਖੜੀ ਹੈ।
ਵੱਛੀ ਹੈ ਜੀ ਮਗਰਾ ਖੜੀ ਇਹਦੇ। ਹਾਂ ਜੀ।
ਕਦੋਂ ਕਦੋਂ ਦੀ ਸੂਈ ਹੈ?
ਇਹ ਤੀਜਾ ਦਿਨ ਹੀ ਅੱਜ ਸੂਈ ਨੂੰ।
ਤੀਜਾ ਦਿਨ। ਕਿੰਨਾ?
ਹਾਂ, ਬੌਲੀ ਹੈਗੀ 11-12 ਕਿਲੋ।
11-12 ਕਿਲੋ ਤਿਆਰ ਆ ਬੋਲੀ।
ਹਾਂ, ਉਹ ਚੋਤੀ ਗੱਲ ਕਰੇ ਜੀ।
ਠੀਕ ਹੈ, ਤੋਰੇ ਉਹਨੂੰ। ਦੋਸਤੋ, ਹੁਣੀ ਮੈਨੂੰ ਮਿਲੇ ਵੀ ਸੀ ਬਾਈ ਵਾਰ ਗਏ ਉਹ, ਤੇ ਹੁਣੀ ਗਏ ਆ ਉਹ ਚੋ ਕੇ ਵੱਛੀ ਨੂੰ। ਤੇ ਆਹ ਦੇਖਿਓ, 3 ਕੁ ਦਿਨ ਹੋਇਆ ਸੂਈ ਨੂੰ ਤੇ 11-12 ਕਿਲੋ ਬੌਲੀ ਬਾਈ ਹੁਣ ਕਹਿੰਦਾ ਤਿਆਰ ਹੈਗੀ। ਤੇ ਆਹ ਦੇਖ ਲਿਓ, ਥਣ ਥੁਣ ਸੋਹਣਾ ਵੱਛੀ ਦਾ ਇਹਦਾ ਵੀ। ਤੇ ਆਹ ਇਹਦਾ ਬੱਚਾ ਜਿਹਦੇ ਕੋਲੇ ਗਈ ਹੈ ਤੇ ਮਗਰ ਵੀ ਇਹਦੇ ਵੱਛੀ ਹੈ। ਆਹ ਦੇਖੋ, ਕਿੰਨਾ ਕੁ ਦੁੱਧ ਪਾ ਦੂ ਗੁਰਪ੍ਰੀਤ ਇਹ?
ਇਹਦੇ ਲਈ ਬੌਲੀ ਹੈਗੀ ਜੀ 12 ਕਿਲੋ, 1500 ਲੀਟਰ ਦੁੱਧ ਦੇ ਦੂ ਜੀ ਇਹ।
15-16 ਕਿਲੋ ਦੇ ਹੀ ਦੇਊਗੀ।
ਹਾਂਜੀ।
ਹਾਂਜੀ, ਹੁਣ ਸਾਫ ਆ ਥਣਾਂ ਥੁਣਾਂ ਦੀ ਵਧੀਆ।
ਹਾਂ, ਥਣਾ ਥਣਾ ਧਾਰਾਂ ਧੂਰਾਂ ਦੀ ਓਕੇ, ਜਮਾਂ ਸਾਫ ਹੈ ਜੀ।
ਅੱਛਾ, ਤੇ ਇਹਦਾ ਰੇਟ ਬਾਈ?
ਇਹ 60,000 ਦੀ ਦੇ ਦਾਂਗੇ, ਮੁੱਲ ਕਿੰਨਾ 65 ਕਿਲੋ 70 ਕਿਲੋ ਜੀ।
60,000 ਦੀ।
ਹਾਂ, 60,000 ਦੀ ਜੱਸ ਨੂੰ ਹੀ ਹੈ ਜੀ ਬਸ।
ਦੋਸਤੋ, ਇਹ ਵੱਛੀ ਪਹਿਲਾ ਸੂਆ ਸੂਈ ਹੈ, 12 ਕਿਲੋ ਬੌਹਲੀ ਹੁਣ ਤਿਆਰ ਹੈਗੀ, 60,000 ਦੀ ਦੇ ਦੇਣੀ ਹੈ ਤੇ 15-16 ਕਿਲੋ ਦੁੱਧ ਇਹਨੇ ਪਾ ਦੇਣਾ ਹੈਗਾ। ਤੇ ਆਹ ਵੱਛੀ ਹੈ ਜਿਹੜੀ, ਇਹ ਪਹਿਲਾ ਸੂਆ ਸੂਣ ਵਾਲੀ ਹੈ, ਹਫਤਾ ਹਲੇ ਲੈ ਜੂਗੀ। ਦੱਸ ਮੈਨੂੰ ਹੁਣੇ ਦੱਸ ਵੀ ਇਹ ਦੁੱਧ ਦੇ ਅੰਦਾਜ਼ੇ ਨਾਲ ਕਿੰਨਾ ਕੁ ਪਾ ਦੂਗੀ ਇਹ?
ਇਹ 25-26 ਲੀਟਰ ਖੁੱਲੇ ਹੀ ਪਾ ਦੂ ਜੀ, ਬਾਕੀ ਮਾਲਕਾਂ ਦੀ ਸੇਵਾ ਜੀ, ਵੱਧ ਤਾਂ ਸਕਦੇ, ਘਟਦੀ ਨਹੀਂ ਜੀ। 25 ਤੋਂ ਇਹਨੇ ਉੱਪਰ ਉੱਪਰ ਦੇਣਾ, ਥੱਲੇ ਨਹੀਂ ਦੇਣਾ।
ਧੱਕ ਹਵਾਨੇ ਦੀ ਨਾ ਧੱਕ ਦਿਖਾਉਣਾ ਦੋਸਤੋ ਤੁਹਾਨੂੰ ਮੈਂ, ਇਹ ਦੇਖਿਓ ਜਮਾ ਧੁੰਨੀ ਨੂੰ ਟੱਚ ਕਰ ਗਿਆ ਹਵਾਨਾ। ਅਗਲੇ ਪਾਸਿਓਂ ਦੇਖੋ, ਅਗਾੜੀ ਬਹੁਤ ਚੰਗੀ ਹੈ ਵੱਛੀ ਦੀ। ਅਗਾੜੀ ਦੇ ਨਾਲ ਨਾਲ ਥਣਾਂ ਦੀ ਵਿੱਥ ਵੀ ਬਹੁਤ ਚੰਗੀ ਹੈ। ਇੱਥੇ ਜੇ ਤੁਸੀਂ ਦੇਖੋਗੇ ਨਾ ਥਣਾਂ ਦੀ ਵਿੱਥ, ਆਹ ਦੇਖੋ, ਅਗਲੇ ਪਿਛਲੇ ਥਣ ਆ ਗਏ ਤੇ ਮਗਰਲੇ ਥਣਾਂ ਦੀ ਵਿੱਥ ਵੀ ਬਹੁਤ ਚੰਗੀ ਹੈ। ਆਹ ਦੇਖੋ ਇੱਥੋਂ ਤੇ ਹਵਾਨਾ ਨਾ ਪਿਛਲੇ ਪਾਸੋਂ ਵੀ ਬਹੁਤ ਚੰਗਾ ਵੱਛੀ ਦਿਖਾਉਂਦੀ ਹੈ, ਫਿਟਿੰਗ ਵਾਲਾ ਹਵਾਨਾ ਹੈ। 25-26 ਕਿਲੋ ਦੁੱਧ ਦੇਣਾ ਚਾਹੀਦਾ ਪਹਿਲੇ ਸੂਏ ਇਸ ਵੱਛੀ ਨੂੰ। ਆਹ ਦੇਖੋ, ਇੱਥੇ ਦੇਖਿਓ, ਐ ਨਾ ਪੱਟਾਂ ਦੇ ਵਿਚਾਲੇ ਨਾ ਹਵਾਨਾ ਵੱਛੀ ਦਾ ਫਸਿਆ
ਹਾਂ, ਢਿੱਲਾਂ ਢੁੱਲਾਂ ਪਈਆਂ ਜੀ ਇਹ ਤਾਂ, ਹਾਂ। ਜਿਹੜਾ ਬਲ ਬੁਲ ਜਾ ਪਿਆ ਨਾ, ਹਾਂ, ਫੁੱਲ ਭਰ ਜਾਣਾ ਵੱਛੀ।
ਬਾਕੀ ਊਂ ਸੀਲ ਸਾਊ ਹੈ।
ਸੀਲ ਠੰਡੀ ਬਥੇਰੀ ਆ।
ਆਹ ਦੇਖੋ ਧਿਆਨ ਨਾਲ ਇੱਥੇ। ਲਓ, ਇਹ ਤੋਹਫੇ ਆ ਤੁਹਾਡੇ ਵਾਸਤੇ ਅੱਜ ਤੇ 1,15,000 ਦੀ ਬਾਈ ਕਹਿੰਦਾ ਦੇ ਦੇਣੀ ਹੈ। ਵੀਡੀਓ ਦੇਖ ਕੇ ਜੇ ਕੋਈ ਭਰਾ ਆਊਗਾ ਤਾਂ ਮਾਣ ਤਾਣ ਹੋਰ ਵੀ ਇਹਦੇ ਚ ਹੋਊਗਾ। ਠੀਕ ਹੈ, ਆਹ ਦੇਖ ਲਓ, ਵੇਲ ਬਹੁਤ ਲੰਮੀ ਹੈ, ਕੱਦ ਕਾਠ ਚੰਗਾ ਹੈ, ਦੋਨੇ ਵੱਛੀਆਂ ਹੀ ਚੰਗੀਆਂ, ਇਹ ਦੂਜਾ ਸੂਆ ਸੂੰਦੀ ਹੈਗੀ।
ਵੱਛੀਆਂ ਜੀ ਫਾਰਮ ਵਾਲੇ ਵੱਛੀਆਂ ਵਧੀਆ ਦੁੱਧ ਵਾਲੀਆਂ।
ਤੇ ਚਾਹੇ ਕੋਈ ਫਾਰਮ ਦੇ ਵਿੱਚ ਭਰਾ ਨੇ ਕਿਸੇ ਨੇ ਪਾਉਣੀਆਂ ਨਾ, ਤਾਂ ਚੁੱਪ ਕਰਕੇ ਲੈ ਜਾਓ, ਚੰਗੀਆਂ ਵੱਛੀਆਂ, ਚੰਗਾ ਦੁੱਧ ਦੇਣਗੀਆਂ, ਪ੍ਰਿੰਟ ਸੋਹਣਾ ਹੈ ਤੇ ਅੱਗੇ ਮੈਂ ਇਹਨਾਂ ਤੋਂ ਬਰੀਡ ਵੀ ਤੁਸੀਂ ਚੰਗੀ ਤਿਆਰ ਕਰ ਸਕਦੇ ਹੋ। ਧੰਨਵਾਦ ਦੋਸਤੋ, ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ। ਤਲਵੰਡੀ ਸਾਬੋ ਦੇ ਵਿੱਚੋਂ ਵੀਡੀਓ ਬਣਾਈ ਹੈ ਤੇ ਜ਼ਿਲ੍ਹਾ ਬਠਿੰਡਾ। ਨੰਬਰ ਬਾਈ ਦਾ ਸਕਰੀਨ ਤੇ ਆ, ਕਰ ਲਿਓ ਕੰਟੈਕਟ ਬਾਈ।